ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਦਰਸ਼ਨ ਦਿਦਾਰੇ ਕਰੋ ਜੀ। ਗੁਰਦੁਆਰਾ ਬਾਬਾ ਜਵਾਹਰ ਦਾਸ ਜੀ, ਪਿੰਡ ਸੂਸਾਂ, ਜ਼ਿਲ੍ਹਾ ਹੁਸ਼ਿਆਰਪੁਰ। ਪਾਵਨ ਧਰਤੀ ਦੇ ਕਰੋ ਦਰਸ਼ਨ ਦਿਦਾਰੇ ਜੀ। ਇਹ ਨਿਸ਼ਾਨ ਸਾਹਿਬ ਜੀ ਜੋ ਜੇਠ ਦੀ ਸੰਗਰਾਂਦ ਨੂੰ ਮੇਲਾ ਲੱਗਦਾ ਜੀ, ਉਸ ਮੇਲੇ ਤੇ ਇਹ ਨਿਸ਼ਾਨ ਸਾਹਿਬ ਚੜ੍ਹਾਇਆ ਜਾਂਦਾ ਜੀ। ਇਹ ਉਹ ਨਿਸ਼ਾਨ ਸਾਹਿਬ ਹੈ ਜੀ ਜਿੱਥੇ ਆਪਣੇ ਆਪ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਚੜ੍ਹਦਾ ਜੀ। ਬਹੁਤ ਦੂਰੋਂ ਦੂਰੋਂ ਦੁਨੀਆ, ਆਪਣੀ ਸੰਗਤ ਇਸ ਨਿਸ਼ਾਨ ਸਾਹਿਬ ਨੂੰ ਚੜ੍ਹਦੇ ਨੂੰ ਦੇਖਣ ਆਉਂਦੀ ਹੈ ਜੀ। ਤੇ ਬਹੁਤ ਪਾਵਨ ਸ਼ਕਤੀ ਸ਼ਕਤੀ ਵਾਲੀ ਜਗ੍ਹਾ ਜੀ, ਜਿੱਥੇ ਗੁਰੂ ਮਹਾਰਾਜ ਨੇ ਤਪ ਕੀਤਾ ਤੇ ਹਰੇਕ ਦੀ ਮਨੋਕਾਮਨਾਵਾਂ ਇੱਥੇ ਪੂਰੀ ਹੁੰਦੀ ਜੀ। ਸਾਰੇ ਵੀਰ ਇੱਥੇ ਆਓ, ਗੁਰੂ ਮਹਾਰਾਜ ਦੇ ਦਰਸ਼ਨ ਕਰੋ, ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਓ, ਆਪਾਂ ਮਨੋਕਾਮਨਾਵਾਂ ਜੋ ਵੀ ਆ ਇੱਥੋਂ ਝੋਲੀਆਂ ਭਰ ਕੇ ਜਾਓ ਜੀ। ਸਾਰੇ ਵੀਰਾਂ ਨੂੰ ਇੱਥੇ ਜੀ ਆਇਆਂ ਨੂੰ ਜੀ। ਕਰੋ ਦਰਸ਼ਨ ਦਿਦਾਰੇ ਗੁਰਦੁਆਰਾ ਬਾਬਾ ਜਵਾਹਰ ਦਾਸ ਜੀ, ਪਿੰਡ ਸੂਸਾਂ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ।